ਲੱਭਦਾ ਹੈ, ਇੱਕ ਆਰਾਮ ਦੀ ਘੜੀ ਲੱਭਦਾ ਹੈ ਕਿ ਜਿਹਦੇ ਵਿੱਚ ਮੈਨੂੰ ਭਟਕਣਾ ਨਾ ਪਵੇ, ਭੱਜ ਨੱਠ ਨਾ ਕਰਨੀ ਪਵੇ, ਮੈਂ ਇੱਕ ਥਾਂ ਤੇ ਬਹਿ ਕੇ ਤੇ ਕੁਝ ਖਾਵਾਂ। ਉਹਨੂੰ ਆਰਾਮ ਨਾਲ ਕਹਿੰਦੇ, ਉਹਨੂੰ ਸੁੱਖ ਨਾਲ ਕਹਿੰਦੇ। ਠੀਕ ਹੈ। ਸਿਕੰਦਰ ਕਿਤੇ ਜਾ ਰਿਹਾ ਸੀਗਾ, ਹਾਥੀ ਤੇ ਸਵਾਰ ਸੀ, ਘੋੜੇ ਫੌਜਾਂ ਨਾਲ, ਤੇ ਇੱਕ ਫਕੀਰ ਰੋਡ ਦੇ ਕਿਨਾਰੇ ਰੇਤ ਉੱਤੇ ਲੰਮਾ ਪਿਆ ਤੇ ਨੰਗਾ। ਸਿਕੰਦਰ ਦੇ ਮਨ ਵਿੱਚ ਖਿਆਲ ਪੈਦਾ ਹੋਇਆ ਕਿ ਯਾਰ ਗਰੀਬ ਆਦਮੀ ਹੈ। ਉਹਨੇ ਇੱਕ ਟਕਾ, ਕਿਉਂਕਿ ਹਾਥੀ ਉੱਤੇ ਬੈਠਾ ਅਮੀਰ ਆਦਮੀ ਹੈ, ਰਾਜਾ ਹੈ, ਉਹਨੇ ਇੱਕ ਟਕਾ ਕੱਢਿਆ ਆਪਣੀ ਥੈਲੀ ਚੋਂ ਤੇ ਫਕੀਰ ਵੱਲ ਸੁੱਟ ਦਿੱਤਾ। ਉਹ ਫਕੀਰ ਨੰਗਾ ਰੇਤ ਤੇ ਲੰਮਾ ਪਿਆ ਹੈ, ਉਹਨੇ ਉਹ ਟਕਾ ਚੁੱਕਿਆ ਤੇ ਸਿਕੰਦਰ ਵੱਲ ਸੁੱਟ ਦਿੱਤਾ। ਵਜ਼ੀਰਾਂ ਨੂੰ, ਸਿਕੰਦਰ ਨੂੰ ਗੁੱਸਾ ਆ ਗਿਆ, ਇਹਨੇ ਸਾਡੇ ਰਾਜੇ ਦੀ ਬੇਅਦਬੀ ਕੀਤੀ ਹੈ, ਬੇਇੱਜ਼ਤੀ ਕੀਤੀ ਹੈ। ਸਿਕੰਦਰ ਉਤਰ ਕੇ ਆਇਆ, ਕਹਿੰਦਾ, ਉਹ ਮੰਗਤਿਆ, ਉਹ ਫਕੀਰਾ, ਤੂੰ ਟਕਾ ਮੇਰੇ ਵੱਲ ਸੁੱਟ ਦਿੱਤਾ ਹੈ। ਸਿਕੰਦਰ ਨੂੰ ਫਕੀਰ ਕਹਿੰਦਾ ਹੈ, ਕਹਿੰਦਾ, ਭਾਈ, ਚੀਜ਼ ਉਹਨੂੰ ਦੇਈਦੀ ਜਿਹਨੂੰ ਲੋੜ ਹੋਵੇ। ਇਸ ਟਕੇ ਦੀ ਤੈਨੂੰ ਲੋੜ ਆ, ਇਸ ਟਕੇ ਦੀ ਮੈਨੂੰ ਲੋੜ ਨਹੀਂ ਹੈ। ਕਿੱਥੇ ਚੱਲਿਆ ਸਿਕੰਦਰਾ? ਤੂੰ ਜਾਣਦਾ ਮੈਨੂੰ? ਕਹਿੰਦਾ, ਮੈਂ ਤੈਨੂੰ ਜਾਣਦਾ। ਕਹਿੰਦਾ, ਫਲਾਣੇ ਥਾਂ ਤੇ ਫਲਾਣੇ ਸ਼ਹਿਰ 'ਚ ਮੈਂ ਕਬਜ਼ਾ ਕਰਨ ਚੱਲਿਆ, ਕੀ ਕਰ ਲੇਗਾ? ਅੱਗੇ ਕਿੰਨੇ ਕਬਜ਼ੇ ਕੀਤੇ? ਕਹਿੰਦਾ, ਬਹੁਤ। ਕਹਿੰਦਾ, ਕੀ ਕਰ ਲੇਗਾ? ਪਤਾ ਕੀ ਕਿਹਾ ਉਹਨੇ? ਕਹਿੰਦਾ, ਮੈਂ ਤਾਂ ਕਬਜ਼ੇ ਕਰਦਾ, ਤਾਂ ਮੈਂ ਦੇਸ਼ਾਂ ਦੇ ਉੱਤੇ ਲੜਾਈ ਕਰਦਾ, ਫੌਜਾਂ ਭੇਜਦਾ, ਕਾਹਦੇ ਲਈ? ਕਿ ਮੈਂ ਸਭ ਕੁਝ ਕਰਕੇ ਫਿਰ ਆਰਾਮ ਕਰਾਂਗਾ। ਤੇ ਫਕੀਰ ਕਹਿੰਦਾ ਕਹਿੰਦਾ ਸੱਜਣਾ, ਸਾਰੀ ਦੁਨੀਆ ਜਿੱਤ ਲਈ ਪਰ ਆਰਾਮ ਨਹੀਂ ਹੋਣਾ। ਜੇ ਆਰਾਮ ਕਰਨਾ ਹੀ ਤੇ ਮੈਂ ਆਰਾਮ ਕਰਨ ਡਿਆ, ਮੇਰੇ ਲਾਗੇ ਆ ਕੇ ਲੰਮਾ ਪੈ ਜਾ। ਸਿਕੰਦਰ ਕਹਿੰਦਾ, ਕੀ ਬੋਲ ਰਿਹਾ? ਕਹਿੰਦਾ, ਮੈਂ ਆਰਾਮ ਕਰ ਰਿਹਾ। ਤੂੰ ਕਹਿ ਮੈਂ ਆਰਾਮ ਕਰਨਾ ਹੈ, ਸੁੱਖ ਦੀ ਘੜੀ ਵੇਖਣੀ ਹੈ। ਆਂਦੇ ਸੁੱਖ ਦੀ ਘੜੀ ਮੇਰੇ ਕੋਲ ਆ, ਤੂੰ ਜਿੱਥੇ ਮਰਜ਼ੀ ਧੱਕੇ ਖਾ, ਤੂੰ ਕਦੀ ਸੁਖੀ ਨਹੀਂ ਹੋ ਸਕਦਾ, ਸੁਖੀ ਮੈਂ ਆ। ਤੇ ਅੱਗੋਂ ਸਿਕੰਦਰ ਕਹਿੰਦਾ, ਤੇਰੇ ਪੱਲੇ ਕੀ ਹੈ? ਹੂੰ ਨੰਗਾ ਤੂੰ ਲੰਮਾ ਪਿਆ ਹੈ, ਰੇਤ ਤੇ ਲੰਮਾ ਪਿਆ ਹੈ। ਤੇ ਅੱਗੋਂ ਫਕੀਰ ਕਹਿੰਦਾ ਕਹਿੰਦਾ ਗੱਲ ਸੁਣ, ਆ ਜਿਹੜਾ ਮੈਂ ਕੱਪੜਾ ਪਾਇਆ ਨਾ, ਮੈਂ ਇਹਦੇ ਚ ਸੁੱਖ ਲੱਭਾ, ਤੂੰ ਤੇ ਨੰਗਾ ਹੈ। ਕਹਿੰਦਾ, ਨਹੀਂ, ਆਹ ਕੱਪੜਾ ਪਾਇਆ ਮੈਂ ਚੋਂ ਸੁੱਖ ਲੱਭਾ ਹੈ, ਤੂੰ ਤੇ ਨੰਗਾ ਹੈ। ਕਹਿੰਦਾ, ਭਾਈ, ਇਹ ਸਰੀਰ ਹੀ ਤੇ ਕੱਪੜਾ ਹੈ, ਇਸ ਨੰਗੇ ਸਰੀਰ ਚੋਂ ਮੈਂ ਇੱਕ ਸੁੱਖ ਲੱਭਾ ਹੈ। ਜਿਹੜਾ ਤੂੰ ਸਾਰੀ ਧਰਤੀ ਨੂੰ ਜਿੱਤ ਲੈ ਪਰ ਤੂੰ ਸੁੱਖ ਨਹੀਂ ਲੱਭ ਸਕਦਾ, ਉਹ ਜਿਹੜਾ ਸੁੱਖ ਮੈਂ ਲੱਭਾ ਹੈ।